ਵਿਦਿਆਰਥੀਆਂ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਪੀਆਰਟੀਸੀ ਦੀ ਬੱਸ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ, ਜਿਸ ਦੇ ਦੌਰਾਨ ਮੋਟਰਸਾਈਕਲ ਸਵਾਰ ਇਹ ਵਿਦਿਆਰਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੋਟਰਸਾਈਕਲ ਦੇ ਵੀ ਪਰਖੱਚੇ ਉੱਡੇ ਨੇ। ਸੋ ਤਸਵੀਰਾਂ ਹਾਦਸੇ ਦੀਆਂ ਸਕਰੀਨ ਤੇ ਦੇਖ ਸਕਦੇ ਹੋ। ਵਿਦਿਆਰਥੀਆਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਡਾਕਟਰਾਂ ਦੇ ਵੱਲੋਂ ਇਹਨਾਂ ਵਿਦਿਆਰਥੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਦੋਵੇਂ ਵਿਦਿਆਰਥੀ ਪਿੰਡ ਰੋੜੀ ਕਪੂਰਾ ਦੇ ਰਹਿਣ ਵਾਲੇ ਨੇ, ਜੋ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਨੇ। ਰੋਜ਼ਾਨਾ ਦੀ ਤਰ੍ਹਾਂ ਸਕੂਲ ਜਾ ਰਹੇ ਸੀ ਤੇ ਸਕੂਲ ਦਾ ਮੋੜ ਮੁੜਨ ਲੱਗੇ ਤਾਂ ਜੈਤੋ ਤੋਂ ਆ ਰਹੀ ਪੀਆਰਟੀਸੀ ਦੀ ਬੱਸ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਬੱਸ ਦੀ ਟੱਕਰ ਕਾਰਨ ਮੋਟਰਸਾਈਕਲ ਸਵਾਰ ਦੋ ਵਿਦਿਆਰਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਹਾ ਜਾ ਰਿਹਾ ਕਿ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਪੁਲਿਸ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਬੱਸ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਬਿਆਨਾਂ ਤਹਿਤ ਜੋ ਵੀ ਤੱਥ ਸਾਹਮਣੇ ਆਉਣਗੇ, ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਸੋ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰੋਜ਼ਾਨਾ ਦੀ ਤਰ੍ਹਾਂ ਇਹ ਵਿਦਿਆਰਥੀ ਮੋਟਰਸਾਈਕਲ ਤੇ ਸਵਾਰ ਹੋ ਕੇ ਸਕੂਲ ਜਾ ਰਹੇ ਸੀ, ਜੋ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਬੱਸ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਮੋਟਰਸਾਈਕਲ ਤੋਂ ਹੇਠਾਂ ਡਿੱਗਦੇ ਨੇ ਤੇ ਆਸ-ਪਾਸ ਦੇ ਲੋਕਾਂ ਨੇ ਇਹਨਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਤੇ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ। ਮਾਪੇ ਇਸ ਵਕਤ ਬੇਹੱਦ ਚਿੰਤਾ ਦੇ ਵਿੱਚ ਹੈ। ਬੱਚੇ ਜ਼ਖਮੀ ਹਾਲਤ ਦੇ ਵਿੱਚ ਜਦੋਂ ਹਸਪਤਾਲ ਪਹੁੰਚਦੇ ਨੇ ਤਾਂ ਮਾਪੇ ਚਿੰਤਾ ਦੇ ਵਿੱਚ ਪੈ ਜਾਂਦੇ ਨੇ। ਹਾਲਾਂਕਿ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ। ਇੱਕ ਵਾਰ ਹਾਦਸੇ ਦੀਆਂ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ।
ਜੀ।
ਕੱਲੀਆਂ ਮਿੰਨੀ ਬੱਸਾਂ ਤੋਂ ਬਿਨਾ ਕੋਈ ਬੰਦਾ ਕਹਦੇ ਵੀ ਇਹ 50 ਤੋਂ ਥੱਲੇ ਚੱਲ ਰਹੀਆਂ ਨੇ, ਇਹ 100 ਪਲੱਸ ਹੀ ਚੱਲਦੀਆਂ ਜਦੋਂ ਇਸ ਰੋਡ ਤੇ ਜਾਂਦੀਆਂ। ਵੀ ਰੋਡ ਇਹ ਹੈ ਨਹੀਂ ਇਹ 80 ਤੋਂ ਵੱਧ ਕਰਨ ਵਾਲਾ, 80 ਚ ਰਹੂਗੀ, ਲਿਮਟ 'ਚ ਰਹੂਗੀ। ਪਰ ਇਹਨਾਂ ਨੂੰ ਐ ਨਹੀਂ ਪਤਾ ਵੀ ਵਿੱਚ 60 ਸਵਾਰੀਆਂ ਬੈਠੀਆਂ, ਉਹਨਾਂ ਨੂੰ ਵੀ ਪਰਿਵਾਰ ਉਡੀਕ ਰਿਹਾ, ਵੀ ਇਹਨਾਂ ਦਾ ਆਪਦਾ ਵੀ ਪਰਿਵਾਰ ਹੁੰਦਾ ਪਿੱਛੇ। ਇਹਨਾਂ ਨੇ ਇੱਥੇ ਬੱਚੇ ਆ, ਹੁਣ ਅਸੀਂ ਉਧਰ ਕੰਬਾਈਨਾਂ ਚੱਲ ਰਹੀਆਂ ਸੀ, ਸਾਨੂੰ ਪਤਾ ਲੱਗਿਆ, ਇੱਥੇ ਮੈਂ ਲੰਘਦਾ ਵੈਸੇ ਹੀ ਖੜ ਗਿਆ। ਕਹਿੰਦੇ ਆ ਕਿ ਵੀ ਬੱਸ ਵਾਲੇ ਨੂੰ ਕੋਈ ਖਾਲੀ ਰੋਡ ਸੀ, ਕੁਛ ਨਹੀਂ ਸੀ, ਬੱਚੇ ਤਾਂ ਅਕਸਰ ਆਉਂਦੇ ਦਿਸਦੇ ਹੀ ਸੀ, ਉੱਤੋਂ ਦੀ ਚੜਾਤੀ ਬੱਸ ਆ ਫਰਾਰ ਆ। ਹੁਣ ਜਿਹਦਾ ਪਰਿਵਾਰ ਮੂਧਾ ਹੋ ਗਿਆ ਜਾਂ ਕੁਝ ਵੀ ਆ, ਚਲੋ ਰੱਬ ਨਾ ਕਰੇ ਉਹਦੀ ਲੱਤ ਟੁੱਟ ਗਈ, ਲੱਤ ਵੱਲੋਂ ਤਾਂ ਆਰ ਹੀ ਹੋ ਜਾਊਗਾ, ਪਰ ਉਮਰ ਬੱਚਿਆਂ ਦੇ ਮਾਂ ਪਿਓ ਦੇ ਤਾਂ ਅੱਖਾਂ ਦੇ ਮੂਹਰੇ ਹੈਗਾ ਨਾ। ਜੇ ਮਰ ਜਾਂਦਾ, ਬੱਸ ਵਾਲਾ ਕਿੱਥੋਂ ਕਰ ਪੂਰਾ ਕਰਕੇ ਦਿੰਦਾ? ਜਿੱਥੇ 150 ਬੱਸ ਆ ਜਾਂ 200 ਬੱਸਾਂ ਉਹਨਾਂ ਦੀਆਂ, ਉਹ ਮੰਨ ਕੇ ਚੱਲੋ 20 10 ਬੱਸਾਂ ਹੋਰ ਵੀ ਪਾ ਸਕਦੇ ਆ।
ਇੱਕ ਦੋ ਮਿੰਟਾਂ ਦੇ ਪਿੱਛੇ ਕਿਸੇ ਦਾ ਪਰਿਵਾਰ ਜਮਾਂ ਖਤਮ ਕਰ ਦੇਣਾ, ਇਹ ਕਿੱਥੋਂ ਦਾ ਕਾਨੂੰਨ ਹੈ ਜੀ? ਆਮ ਬੰਦੇ ਵਾਸਤੇ ਤਾਂ ਕਾਨੂੰਨ ਹੈਗਾ, ਪਰ ਬੱਸ ਵਾਲੇ ਵਾਸਤੇ ਕੋਈ ਕਾਨੂੰਨ ਨਹੀਂ ਹੈ ਜੀ। ਕਿ ਇਹੀ ਆ ਵੀ ਆਪਾਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬੱਸਾਂ ਦੋ ਚਾਰ ਜਿੱਥੇ ਹੈਗੀਆਂ, ਇਹਨਾਂ ਦਾ ਵੀ ਲਿਮਟ ਹੋਵੇ ਵੀ ਬੱਸ ਇੰਨੀ ਲਿਮਟ ਜੋ ਚਲਾਨ ਇਹਨਾਂ ਦਾ ਵੀ ਹੋਣਾ ਚਾਹੀਦਾ। ਪਰ ਚਲਾਨ ਇਹਨਾਂ ਦੇ ਕੀ ਆ, ਪੈਸੇ ਧੱਕੇ ਹੁੰਦੇ ਆ ਜੀ, ਸਵਾਰੀਆਂ ਚੱਕਣੀਆਂ ਹੁੰਦੀਆਂ ਇੱਥੋਂ ਉੱਥੇ, ਇੱਥੋਂ ਉੱਥੇ। ਡਰਾਈਵਰਾਂ ਦੇ ਇਹਨਾਂ ਦੇ ਇੱਕ ਦੂਜੇ ਨਾਲ ਹੋਇਆ ਹੁੰਦਾ ਵੀ ਤੈਨੂੰ ਮੈਂ ਸਵਾਰੀਆਂ ਇੰਨੀਆਂ ਦਊਂਗਾ, ਤੂੰ ਮੈਨੂੰ 200 ਦੇ ਦੀਂ, 500 ਦੇ ਦੀਂ। ਇੱਕ ਦੂਜੇ ਦੀਆਂ ਸਵਾਰੀਆਂ ਵੀ ਇੱਕ ਦੂਜੇ ਨੂੰ ਦੇ ਰਹੇ ਆ ਇਹ। ਠੀਕ ਹੈ ਜੀ, ਇਹ ਆਮ ਸਾਰਿਆਂ ਨੂੰ ਹੀ ਪਤਾ, ਇਹ ਨਹੀਂ ਵੀ ਕਿਸੇ ਨੂੰ ਨਹੀਂ ਪਤਾ। ਪਰ ਰੌਲਾ ਇਹੀ ਆ ਵੀ ਬੱਸ ਸਾਡੀ ਤੇ ਇਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਬੱਸਾਂ ਹੌਲੀ ਚਲਾਉਣ, ਭਲਾਂ ਦੀ ਚਾਰ ਬੱਸਾਂ ਹੋਰ ਪਾ ਲੈਣ।
ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਲਿਮਟ ਦੀ 60 70 ਹੋਣੀ ਚਾਹੀਦੀ ਹੈ। ਕੋਈ ਤੇਜ਼ ਬੱਸਾਂ ਨਾ ਚਲਾਉਣ, ਟਾਈਮ ਟੇਬਲ ਇਹਨਾਂ ਨੂੰ ਵੱਧ ਤੋਂ ਵੱਧ ਪਾਉਣੇ ਚਾਹੀਦੇ ਆ। ਬੱਸਾਂ ਹੋਰ ਪਾ ਦੇਣ ਯਾਰ 50 ਬੱਸਾਂ। ਇੰਨੀਆਂ ਤੇਜ਼ ਬੱਸਾਂ ਜਾਂਦੇ ਆ ਬਿਨਾਂ ਮਤਲਬ ਦੇ ਆ ਕੇ ਬਰਾਬਰ ਆ ਕੇ ਹਾਰਨ ਤੇ ਹੱਥ ਧਰ ਲੈਂਦੇ ਆ।
ਹੁਣ ਬਸ ਇੰਟੀਮੇਸ਼ਨ ਮਿਲੀ ਹੈ ਪਬਲਿਕ ਤੋਂ।
ਜੀ।
ਬੱਸ ਵੀ ਜੈਤੋ ਵੱਲੋਂ ਆ ਰਹੀ ਸੀ, ਲੇਕਿਨ ਬੱਚੇ ਵੀ ਜੈਤੋ ਵੱਲੋਂ ਆ ਰਹੇ ਸੀਗੇ।
ਜੀ।
ਤੇ ਅਚਾਨਕ ਕੋਈ ਹਾਦਸਾ ਵਾਪਰਿਆ। ਹਜੇ ਬਿਆਨ ਲਿਖਾਂਗੇ ਕੀ ਹਾਦਸਾ ਵਾਪਰਿਆ, ਕਿਵੇਂ ਵਾਪਰਿਆ ਇਸ ਬਾਰੇ ਹਜੇ ਚੱਲ ਰਹੀ ਹੈ ਤਫਤੀਸ਼।
ਜੀ।
ਮੌਕੇ ਤੇ ਜਾਊਂਗਾ ਮੈਂ ਹਸਪਤਾਲ 'ਚ, ਪੁੱਛਾਂਗੇ ਕਿ ਕੀ ਘਟਨਾ ਕਿਵੇਂ ਵਾਪਰੀ ਹੈ।
ਜੀ। ਆ ਕਿੰਨੇ ਬੱਚੇ ਸੀ ਤੇ ਕਿਸ ਚੀਜ਼ ਦੇ ਉੱਪਰ ਆ ਰਹੇ ਸੀ?
ਦੋ ਬੱਚੇ ਦੱਸ ਰਹੇ ਆ ਹਜੇ ਮੌਕੇ ਮੁਤਾਬਕ, ਦੋ ਬੱਚੇ ਸੀ ਮੋਟਰਸਾਈਕਲ ਤੇ।
ਹਾਂਜੀ, ਕਿੰਨੀਆਂ ਕੁ ਸੱਟਾਂ ਆਈਆਂ ਜੀ ਉਹਨਾਂ ਦੇ?
ਸੱਟਾਂ ਹਜੇ ਇੰਟੀਮੇਸ਼ਨ ਮਿਲੀ ਹੈ ਕਿ ਸ਼ਾਇਦ ਉਹਦੀ ਲੱਤ ਫ੍ਰੈਕਚਰ ਹੈ।
ਜੀ।
ਪਰ ਕਨਫਰਮ ਨਹੀਂ ਹਜੇ ਸੁਣਨ ਵਾਲਿਆਂ ਤੋਂ, ਜਦੋਂ ਤੱਕ ਆਪ ਨਹੀਂ ਜਾਂਦੇ ਉਦੋਂ ਤੱਕ ਆਪਾਂ ਕੁਝ ਜੋ ਤੱਕ ਕਹਿ ਨਹੀਂ ਸਕਦੇ ਗੇ।
ਜੀ।
ਹਾਂਜੀ।
ਆ ਉਹ ਗਲਤੀ ਕਿਸ ਦੀ ਦੱਸ ਰਹੇ ਵੀ ਬੱਸ ਵਾਲੇ ਦੀ ਜਾਂ ਬੱਚੇ ਦੀ?
ਗਲਤੀ ਤਾਂ ਹਜੇ ਦੇਖੋ ਮੌਕੇ ਤੇ ਬਿਆਨ ਲਿਖਾਂਗੇ, ਪੁੱਛਗਿੱਛ ਕਰਾਂਗੇ ਆਸੇ-ਪਾਸੇ ਤੋਂ।
ਹਾਂਜੀ। ਜੀ ਜੀ।
ਤੇ ਪਤਾ ਲੱਗੂਗਾ ਹਾਜ਼ਰੀਨ ਦਾ ਜਿਹੜਾ ਬਿਆਨ ਲਿਖਾਉਂਦਾ ਵੀ ਕਿਹਨੇ ਵੇਖਿਆ ਸੀ ਮੌਕਾ।
ਜੀ, ਤੇ ਬੱਸ ਤੇ ਡਰਾਈਵਰ ਤੇ ਕੰਡਕਟਰ ਫਿਲਹਾਲ ਜੀ?
ਉਹ ਡਰਾਈਵਰ ਮੇਰੇ ਹਿਸਾਬ ਨਾਲ ਸ਼ਾਇਦ ਉਹ ਪਾਸੇ ਹੋ ਗਿਆ ਹੈ। ਇੱਕ ਵਾਰ ਹੋ ਹੀ ਜਾਂਦਾ ਪਾਸੇ ਬੰਦਾ।
ਜੀ। ਜੀ ਜੀ।
ਤੇ ਕੋਈ ਗੱਲ ਨਹੀਂ ਜੀ, ਉਹਨੂੰ ਵੀ ਟ੍ਰੇਸ ਕਰ ਲੈਂਦੇ ਹਾਂ।
ਕੀ ਕਾਰਵਾਈ ਚੱਲ ਰਹੀ ਹੈ ਜੀ ਹੁਣ?
ਕਾਰਵਾਈ ਬਸ ਅਮਲ ਚ ਲਿਆਉਣੇ ਆ, ਰੁਕਾ ਆ ਗਿਆ ਹੈ ਕਿ ਫਰੀਦਕੋਟ ਚੱਲਿਆ ਮੈਡੀਕਲ, ਬਿਆਨ ਲਿਖਦੇ ਬੱਚਿਆਂ ਦੇ।
ਆ ਕਿਸ ਸਕੂਲ ਦੇ ਬੱਚੇ ਸੀ ਸਰ ਇਹ?
ਇਹ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਹੈ ਆਪਣੇ ਦਸ਼ਮੇਸ਼ ਦੂਜਾ ਆਪਣਾ ਐਸਜੀਪੀਸੀ ਦਾ।
ਜੀ ਜੀ ਜੀ।
ਇਹਨਾਂ ਦਾ ਸਕੂਲ ਦੇ ਸਾਹਮਣੇ ਘਟਨਾ ਵਾਪਰੀ ਹੈ ਇਹ।